22 22 ਗੀਤ ਕਰਕੇ ਚਰਚਾ ਵਿੱਚ ਆਏ ਪੰਜਾਬੀ ਗਾਇਕ Gulab Sidhu ਇੰਨੀ ਦਿਨੀ ਆਪਣੇ ਯੂਰਪ ਟੂਰ ਦੌਰਾਨ ਇੱਕ ਸੰਗੀਤ ਸਮਾਗਮ 'ਚ ਉਹਨਾਂ ਵੱਲੋਂ ਹੈਰਾਨੀ ਭਰਿਆ ਖੁਲਾਸਾ ਕੀਤਾ ਗਿਆ ਹੈ। ਸ਼ੋਅ ਦੌਰਾਨ ਉਹਨਾਂ ਆਪਣੀ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਦੱਸਿਆ ਕਿ ਰੋਜ਼ਾਨਾ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। Gulab Sidhu ਮੁਤਾਬਿਕ ਇਹ ਧਮਕੀਆਂ ਉਹਨਾਂ ਨੂੰ ਪੰਜਾਬ ਵਿੱਚੋਂ ਦਿੱਤੀਆਂ ਜਾ ਰਹੀਆਂ ਹਨ ਅਤੇ ਬਰਨਾਲਾ ਦੇ ਇੱਕ ਨੌਜਵਾਨ ਵੱਲੋਂ ਖਾਸ ਤੌਰ ਤੇ ਇਹ ਧਮਕੀਆਂ ਆ ਰਹੀਆਂ ਨੇ। ਉਹਨਾਂ ਕਿਹਾ ਕਿ ਮੈਨੂੰ ਕਿਹਾ ਜਾਂਦਾ ਹੈ ਕਿ ਮੂਸੇਵਾਲਾ ਤਾਂ ਖਤਮ ਕਰ ਦਿੱਤਾ, ਹੁਣ ਤੂੰ ਵੀ ਤਿਆਰ ਰਹਿ। ਗਾਇਕ ਮੁਤਾਬਿਕ ਇਹ ਸਥਿਤੀ ਇੰਨੀ ਗੰਭੀਰ ਹੋ ਚੁੱਕੀ ਹੈ ਕਿ ਉਹ ਪੰਜਾਬ ਵਿੱਚ ਕਿਸੇ ਨਾਲ ਮਿਲਣ ਤੋਂ ਪਰਹੇਜ਼ ਕਰ ਰਹੇ ਨੇ। ਗਾਇਕ Gulab Sidhu ਨੇ ਬੜੇ ਭਾਵੁਕ ਮਨ ਨਾਲ ਕਿਹਾ, ਜਦੋਂ ਮੈਂ ਯੂਰਪ ਟੂਰ ਲਈ ਜਹਾਜ਼ ਚੜ੍ਹਿਆ ਤਾਂ ਰੋ ਕੇ ਚੜ੍ਹਿਆ ਸੀ, ਮੈਨੂੰ ਪਤਾ ਨਹੀਂ ਕਿ ਮੁੜ ਆਵਾਂਗਾ ਜਾਂ ਨਹੀਂ। Gulab Sidhu ਨੇ ਕਿਹਾ ਕਿ ਪੰਜਾਬ ਵਿੱਚ ਉਸ ਦੇ ਨਾਂ ਤੇ ਜਿਵੇਂ ਜਲੂਸ ਹੀ ਨਿਕਲ ਪਿਆ, ਕੋਈ ਕੁਝ ਕਹਿ ਦਿੰਦਾ ਹੈ, ਕੋਈ ਕੁਝ ਹੋਰ। ਉਸ ਦੇ ਦਿਲ ਤੇ ਇੱਕ ਬੋਝ ਸੀ ਕਿ ਉਹ ਆਪਣੇ ਦਿਲ ਦੀ ਗੱਲ ਸਾਂਝੀ ਕਰੇ। ਉਸਨੇ ਕਿਹਾ, ਭਾਈ ਸੌਰੀ, ਬੁਰਾ ਨਾ ਮੰਨਿਓ। ਦੱਸ ਦਈਏ ਕਿ ਇਸ ਤੋਂ ਬਾਅਦ ਪੰਜਾਬੀ ਸੰਗੀਤ ਇੰਡਸਟਰੀ ਅਤੇ ਪ੍ਰਸ਼ਾਸਨ ਉੱਤੇ ਵੀ ਸਵਾਲ ਉੱਠ ਰਹੇ ਨੇ ਕਿ ਕਲਾਕਾਰਾਂ ਦੀ ਸੁਰੱਖਿਆ ਲਈ ਕੀ ਪੂਰੇ ਇੰਤਜ਼ਾਮ ਕੀਤੇ ਜਾ ਰਹੇ ਨੇ।